dallewal ਦੇ ਮਰਨ ਵਰਤ ਨੂੰ ਲੈ ਕੇ supreme court ਦੀਆਂ ਸਖਤ ਟਿੱਪਣੀਆਂ, ਕਿਹਾ ਹਸਪਤਾਲ ਲੈ ਕੇ ਜਾਣ ਤੋਂ ਰੋਕਣਾ ਖੁਦਕੁਸ਼ੀ ਦੇ ਲਈ ਉਕਸਾਉਣ ਵਰਗਾ। ਤਾਂ ਪੰਜਾਬ ਸਰਕਾਰ ਬੋਲੀ, ਇੱਕ ਜਾਨ ਦੇ ਲਈ ਦਾਅ ਤੇ ਨਹੀਂ ਲਗਾ ਸਕਦੇ ਚਾਰ ਜਾਨ। supreme court ਦੀਆਂ ਸਖਤ ਟਿੱਪਣੀਆਂ ਦੇ ਉੱਤੇ ਬੋਲੇ dallewal, ਕਿਹਾ ਇੱਕ ਪਾਸੇ ਹਮਦਰਦੀ ਤੇ ਦੂਜੇ ਪਾਸੇ ਸਖਤੀ ਦੇ ਹੁਕਮ ਦੇ ਰਹੀ ਹੈ ਕੋਰਟ। ਇੰਜ ਲੱਗਦਾ ਕੇਂਦਰ ਸਰਕਾਰ ਦੀ ਬੋਲੀ ਬੋਲ ਰਹੀ ਹੈ ਅਦਾਲਤ। 4 ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਸੱਦੀ ਗਈ ਮਹਾਪੰਚਾਇਤ, ਕਿਸਾਨ ਲੀਡਰ ਬੋਲੇ 11 ਤੋਂ 3 ਵਜੇ ਤੱਕ ਹੋਵੇਗਾ ਵੱਡਾ ਇਕੱਠ, ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦਾ ਸਭ ਨੂੰ ਖੁੱਲ੍ਹਾ ਸੱਦਾ। ਮੁੜ ਮੁਲਤਵੀ ਹੋਈ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ, ਹੁਣ 30 ਦੀ ਥਾਂ 31 ਦਸੰਬਰ ਨੂੰ ਹੋਵੇਗੀ ਮੀਟਿੰਗ। ਕਿਸਾਨਾਂ ਦੇ ਪੰਜਾਬ ਬੰਦ ਦੇ ਸਮਰਥਨ ਦੇ ਵਿੱਚ ਬਦਲੀ ਗਈ ਤਰੀਕ। ਪੀਲੀਭੀਤ ਐਨਕਾਊਂਟਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਚੁੱਕੇ ਸਵਾਲ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਲਿਖੀ ਚਿੱਠੀ, ਕਿਹਾ ਯੂਪੀ ਸਰਕਾਰ ਦੇ ਕੋਲ ਚੁੱਕਿਆ ਜਾਵੇ ਮੁੱਦਾ, ਉੱਚ ਪੱਧਰੀ ਜਾਂਚ ਕਰਕੇ ਸੱਚ ਲਿਆਂਦਾ ਜਾਵੇ ਸਾਹਮਣੇ। ਡਾਕਟਰ ਮਨਮੋਹਨ ਸਿੰਘ ਦੇ ਅੰਤਿਮ ਸੰਸਕਾਰ ਵਾਲੀ ਥਾਂ ਦੇ ਉੱਤੇ ਵਿਵਾਦ ਜਾਰੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦਾ ਇਲਜ਼ਾਮ, ਨਿਗਮਬੋਧ ਘਾਟ ਤੇ ਸੰਸਕਾਰ ਕਰਕੇ ਡਾਕਟਰ ਸਿੰਘ ਦਾ ਕੀਤਾ ਗਿਆ ਅਪਮਾਨ। ਕੇਜਰੀਵਾਲ ਨੇ ਵੀ ਕੇਂਦਰ ਸਰਕਾਰ ਤੇ ਚੁੱਕੇ ਸਵਾਲ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਦਾ ਮੋਢਾ, ਰਾਸ਼ਟਰਪਤੀ, ਉਪ ਰਾਸ਼ਟਰਪਤੀ ਤੇ ਪ੍ਰਧਾਨ ਦਿੱਤੀ ਗਈ ਸ਼ਰਧਾਂਜਲੀ। ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੇ ਲਈ ਨਾਮਜ਼ਦਗੀ ਪ੍ਰਕਿਰਿਆ ਹੋਈ ਮੁਕੰਮਲ, ਬਲਜੀਤ ਦਾਦੂਵਾਲ ਭਰੇ। ਨਿਹੰਗ ਸਿੰਘਾਂ ਦੇ ਮਹੱਲੇ ਦੇ ਨਾਲ ਸੰਪੰਨ ਹੋਇਆ ਸ਼ਹੀਦੀ ਜੋੜ ਮੇਲ। ਆਖਰੀ ਦਿਨ ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘਾਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਵਾਲੀਆਂ ਖਬਰਾਂ ਦੇ ਵਿੱਚ ਪੂਰੀ dallewal ਨੂੰ ਲੈ ਕੇ supreme court ਦੇ ਵਿੱਚ ਲਗਾਤਾਰ ਸੁਣਵਾਈ ਤੇ ਉਸ ਦੇ ਉੱਤੇ ਟਿੱਪਣੀਆਂ ਤੇ ਇਸ ਸਭ ਦੇ ਵਿਚਾਲੇ ਉਹਨਾਂ ਦੇ ਵੱਲੋਂ ਅਦਾਲਤ ਤੇ ਕੀ ਟਿੱਪ ਦਿੱਤੀ ਗਈ ਹੈ, ਅੱਜ ਜ਼ਿਕਰ ਉਸ ਦਾ ਕਰਾਂਗੇ। ਇਸ ਦੇ ਨਾਲ ਨਾਲ ਗੱਲ ਡਾਕਟਰ ਸਿੰਘ ਦੀ ਵੀ ਹੋਏਗੀ। ਡਾਕਟਰ ਸਿੰਘ ਦਾ ਸੰਸਕਾਰ ਹੋਇਆ, ਕੁਝ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਸੰਸਕਾਰ ਵਾਲੀ ਥਾਂ ਨੂੰ ਲੈ ਕੇ ਇਸ ਸਮੇਂ ਵਿਵਾਦ ਹੈ। ਖੈਰ, ਇਸ ਦੇ ਨਾਲ ਨਾਲ ਪੰਜਾਬ ਭਰ ਦੀਆਂ ਖਬਰਾਂ ਕੁਝ ਤੇਜ਼ ਤਰਾਰ ਤਰੀਕੇ ਦੇ ਨਾਲ ਵੀ ਤੁਹਾਡੇ ਸਾਹਮਣੇ ਰੱਖਾਂਗੇ, ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ। ਸ਼ੁਰੂਆਤ ਕਿਸਾਨਾਂ ਤੋਂ, ਸ਼ੁਰੂਆਤ dallewal ਤੋਂ, ਸ਼ੁਰੂਆਤ supreme court ਤੋਂ। supreme court ਦੀਆਂ ਉੱਤੇ dallewal ਦੀ ਸਟੇਟਮੈਂਟ ਸਾਹਮਣੇ ਆਈ ਹੈ। ਇਸ ਖਬਰ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। supreme court ਦੀਆਂ ਟਿੱਪਣੀਆਂ ਦੇ ਉੱਤੇ jagjit singh dallewal ਜੋ ਭੁੱਖ ਹੜਤਾਲ ਦੇ ਬੈਠੇ ਹੋਏ ਨੇ, ਸਾਹਮਣੇ ਆਇਆ। ਸ਼ੁਕਰੀਆ। ਕੋਰਟ ਪੰਜਾਬ ਸਰਕਾਰ ਨੂੰ ਸਖਤੀ ਕਰਨ ਦੇ ਹੁਕਮ ਦੇ ਰਹੀ ਹੈ। dallewal ਦੀ ਸਟੇਟਮੈਂਟ ਮੈਂ ਅੱਗੇ ਤੁਹਾਨੂੰ ਸੁਣਵਾਉਣਾ, ਉਹਨਾਂ ਨੇ ਕੀ ਕੁਝ ਕਿਹਾ ਹੈ। ਦੇ ਆਦੇਸ਼ ਨੇ। ਜ਼ਿੰਦਗੀ 'ਚ ਪਹਿਲੀ ਵਾਰ ਅਜਿਹੀ ਹਮਦਰਦੀ ਦੇਖ ਰਿਹਾ ਹਾਂ। ਇਹ ਕਹਿ ਰਹੀ ਹੈ ਉਹ ਕੇਂਦਰ ਦੇ ਸ਼ਬਦ ਲੱਗ ਰਹੇ ਨੇ। ਕੋਰਟ ਭਾਰਤ ਸਰਕਾਰ ਨੂੰ ਮੰਗਾਂ ਮੰਨਣ ਦਾ ਆਦੇਸ਼ ਦੇਵੇ, ਇਸ ਤਰ੍ਹਾਂ supreme court ਤੋਂ ਵੀ ਵਿਸ਼ਵਾਸ ਟੁੱਟ ਜਾਵੇਗਾ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਾਂਗੇ। ਕਾਬਲੇ ਗੌਰ ਹੈ ਕਿ supreme court ਦੇ ਵਿੱਚ ਪੂਰਾ ਮਾਮਲਾ ਹੈ। supreme court ਵਾਰ-ਵਾਰ ਕਹਿ ਰਿਹਾ ਹੈ ਕਿ dallewal ਨੂੰ ਟ੍ਰੀਟਮੈਂਟ ਦਿੱਤਾ ਜਾਵੇ, dallewal ਨੂੰ ਮੈਡੀਕਲ ਟ੍ਰੀਟਮੈਂਟ ਦਿਓ। ਪੰਜਾਬ ਸਰਕਾਰ ਕੀ ਮੈਡੀਕਲ ਦੇ ਵੱਲੋਂ ਜ਼ਿਕਰ ਕਰ ਦਿੱਤਾ ਗਿਆ ਹੈ ਕਿ ਕੇਂਦਰ ਦੀ ਸਰਕਾਰ ਦੀ ਬੋਲੀ supreme court ਦੀਆਂ ਟਿੱਪਣੀਆਂ ਦੇ ਵਿੱਚ ਝਲਕ ਰਹੀ।
ਇੱਕ ਪਾਸੇ ਕਿਸਾਨ ਆਗੂ jagjit singh dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਤਾਂ ਦੂਜੇ ਪਾਸੇ ਇਹ ਮਾਮਲਾ ਕਾਨੂੰਨ ਦੀ ਚੌਖਟ ਤੇ ਵੀ ਪਹੁੰਚਿਆ ਹੋਇਆ ਹੈ। ਮਰਨ ਵਰਤ ਨੂੰ ਲੈ ਕੇ supreme court 'ਚ ਅਹਿਮ ਸੁਣਵਾਈ ਹੋਈ ਤੇ ਇਸ ਦੌਰਾਨ ਅਦਾਲਤ ਨੇ ਸਖਤ ਟਿੱਪਣੀਆਂ ਵੀ ਕੀਤੀਆਂ ਤੇ ਕਿਹਾ ਕਿ dallewal ਨੂੰ ਹਸਪਤਾਲ ਤੋਂ ਜਾਣ ਤੋਂ ਰੋਕਣਾ ਖੁਦਕੁਸ਼ੀ ਲਈ ਉਕਸਾਉਣ ਵਰਗਾ ਹੈ। ਇਸ ਪੂਰੇ ਮਾਮਲੇ ਤੇ ਕੇਂਦਰ ਸਰਕਾਰ ਕੀ ਕਰ ਰਹੀ ਹੈ? ਜੇ ਪੰਜਾਬ ਸਰਕਾਰ ਨੂੰ ਮਦਦ ਚਾਹੀਦੀ ਹੈ ਤਾਂ ਕੇਂਦਰ ਹੈਲਪ ਕਰੇ। dallewal ਨੂੰ ਸ਼ਿਫਟ ਕਰਨ ਤੋਂ ਬਾਅਦ ਮੰਗਾਂ ਤੇ ਵਿਚਾਰ ਹੋਵੇਗਾ। dallewal ਮਰਨ ਵਰਤ ਜਾਰੀ ਰੱਖਣ, ਪਰ ਸਮੇਂ ਸਿਰ ਦਵਾਈ ਲੈਣ। ਕੋਰਟ ਨੇ ਸਰਕਾਰ ਨੂੰ ਇਹ ਵੀ ਪੁੱਛਿਆ ਕਿ ਕੀ ਤੁਸੀਂ ਕਿਸਾਨਾਂ ਦੇ ਮਕਸਦ ਨੂੰ ਸਮਰਥ ਹੋ? supreme court 'ਚ ਪੰਜਾਬ ਸਰਕਾਰ ਵੱਲੋਂ ਡੀਜੀਪੀ ਅਤੇ ਮੁੱਖ ਸਕੱਤਰ ਪੇਸ਼ ਹੋਏ ਤੇ ਸਰਕਾਰ ਵੱਲੋਂ ਪੱਖ ਰੱਖਦਿਆਂ ਕਿਹਾ ਕਿ ਜੇ dallewal ਨੂੰ ਤਾਂ ਨੁਕਸਾਨ ਹੋ, ਇੱਕ ਜਾਨ ਲਈ ਜਾਂ ਦਾਅ ਤੇ ਨਹੀਂ ਲਾ ਸਕਦੇ, ਸਾਡੇ ਕੋਲ ਸੀਮਤ ਵਿਕਲਪ ਨੇ। ਕੇਂਦਰ ਸਰਕਾਰ ਮੰਗਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੀ? dallewal ਦੀ ਸਿਹਤ ਤੇ ਨਾਲ ਨਜ਼ਰ ਤੇ ਵੀ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਉਧਰ jagjit singh dallewal ਨੇ ਆਪਣੀ ਚਿੰਤਾ ਕਰਨ ਲਈ ਸੁਪਰੀਮ ਅਦਾਲਤ ਵੀ ਇਹੀ ਚਾਹੁੰਦੀ ਹੈ ਕਿ ਮੋਰਚੇ ਤੇ ਐਕਸ਼ਨ ਹੋਵੇ।
भारत सरकार के लिए आदेश देता तो मुझे लग रहा है अच्छा होता, नहीं तो अगर supreme court ही ऐसे आदेश देगा कि जबरदस्ती करो, भले सेंटर से सपोर्ट लो, भले गोली चलानी पड़े, कुछ करना पड़े, किसानों को वहां से उसको उठाओ और हॉस्पिटलाइज करो, तो फिर तो देश के लोग कहाँ जाएंगे?
ਕਾਬਲੇ ਗੌਰ ਹੈ ਕਿ ਸ਼ੁੱਕਰਵਾਰ ਨੂੰ ਵੀ dallewal ਮਾਮਲੇ 'ਚ supreme court 'ਚ ਸੁਣਵਾਈ ਹੋਈ ਸੀ, ਜਿਸ 'ਚ ਕੋਰਟ ਨੇ dallewal ਨੂੰ ਹਸਪਤਾਲ ਸ਼ਿਫਟ ਕਰਨ ਬਾਰੇ ਕੀਤੀਆਂ ਗਈਆਂ ਕੋਸ਼ਿਸ਼ਾਂ ਦੀ ਰਿਪੋਰਟ ਮੰਗੀ ਸੀ। ਖਨੌਰੀ ਤੋਂ ਮਨਪ੍ਰੀਤ ਚਾਹਲ ਦੇ ਨਾਲ ਬਿਊਰੋ ਰਿਪੋਰਟ, News18।
ਤਾਂ dallewal ਨੂੰ ਲੈ ਕੇ ਟਿੱਪਣੀਆਂ ਕੀਤੀਆਂ ਗਈਆਂ, ਉਸ ਦੇ ਉੱਤੇ dallewal ਦੀ ਸਟੇਟਮੈਂਟ ਵੀ ਆ ਗਈ। ਪੂਰੇ ਮਾਮਲੇ ਨੂੰ ਜੇ ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ supreme court ਕਹਿ ਰਿਹਾ ਕਿ dallewal ਦੀ ਸਾਨੂੰ ਚਿੰਤਾ ਹੈ ਔਰ ਇਸ ਚਿੰਤਾ ਦੀ ਵਜ੍ਹਾ ਦੇ ਨਾਲ ਤੁਸੀਂ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੇਵੋ। ਇਨਫੈਕਟ ਇਹ ਵੀ ਕਹਿ ਦਿੱਤਾ ਗਿਆ ਕਿ ਜੇਕਰ ਸਖਤੀ ਵੀ ਕਰਨੀ ਪਵੇ ਤਾਂ ਉਸ ਵਾਲੇ ਪਾਸੇ ਵੀ ਇਹ ਇਸ਼ਾਰਾ ਕਰ ਦਿੱਤਾ ਗਿਆ ਕਿ ਉਸ ਵਾਲੇ ਪਾਸੇ ਵੀ ਕਦਮ ਵਧਾਓ। ਪਰ ਕੀ ਵਾਕਈ ਹੀ ਖਨੌਰੀ ਬਾਰਡਰ ਦੇ ਉੱਤੇ ਇਸ ਸਮੇਂ ਸਥਿਤੀ ਇਸ ਤਰੀਕੇ ਦੀ ਹੈ ਕਿ ਜੇਕਰ ਸਖਤੀ ਕੋਈ ਕੀਤੀ ਜਾਂਦੀ ਹੈ ਜਾਂ ਫਿਰ ਪੁਲਿਸ ਜਾਂ ਕੋਈ ਹੋਰ ਦਸਤੇ ਭੇਜੇ ਜਾਂਦੇ ਨੇ ਤਾਂ ਉੱਥੇ ਹਾਲਾਤ ਵਿਗੜ ਵੀ ਸਕਦੇ ਨੇ। ਵਾਰ-ਵਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਏਜੀ ਨੇ ਉਹ supreme court ਦੇ ਵਿੱਚ ਕਹਿ ਰਹੇ ਨੇ। ਖੈਰ ਦੇਖਣਾ ਹੋਏਗਾ ਕੀ ਕੀ ਹੁੰਦਾ ਹੈ, ਪਰ ਇਸ ਸਭ ਦੇ ਵਿਚਾਲੇ dallewal ਦੀ ਵਿਗੜਦੀ ਸਿਹਤ ਦੇ ਉੱਤੇ ਡਾਕਟਰ ਚਿੰਤਾ ਜਤਾ ਰਹੇ ਨੇ। ਇਹ ਰੋਜ਼ਾਨਾ ਡਾਕਟਰਾਂ ਦੇ ਜਿਹੜੇ ਬਿਆਨ ਸਾਹਮਣੇ ਆ ਰਹੇ ਨੇ ਉਸ ਦੇ ਵਿੱਚ ਚਿੰਤਾ ਡੈਫੀਨਿਟਲੀ ਹੈਗੀ ਹੈ। ਉਹ ਕਹਿ ਰਹੇ ਨੇ ਕਿ dallewal ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਅਸੀਂ ਕੀਤੀ ਹੈ, ਚਾਹੇ ਕੁਝ ਨਾ ਖਾਓ ਪਰ ਟ੍ਰੀਟਮੈਂਟ ਜ਼ਰੂਰ ਲਵੋ। ਟ੍ਰੀਟਮੈਂਟ ਨਾ ਲੈਣ ਦੇ ਨਾਲ ਸਿਹਤ ਹੋਰ ਵਿਗੜ ਸਕਦੀ ਹੈ, ਇਹ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। dallewal ਦੀ ਵਿਗੜਦੀ ਸਿਹਤ ਦੇ ਵਿਚਾਲੇ ਡਾਕਟਰਾਂ ਦੀ ਚਿੰਤਾ ਵੀ ਜਾਇਜ਼ ਹੈ, ਕਿਉਂਕਿ ਕੋਈ ਸ਼ਖਸ ਬਿਨਾਂ ਅੰਨ ਤੋਂ ਕਿੰਨੇ ਦਿਨ ਰਹਿ ਸਕਦਾ ਹੈ। ਆਲਰੇਡੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਮਹੀਨੇ ਤੋਂ ਉੱਪਰ ਸਮਾਂ ਹੋ ਚੱਲਿਆ ਏ ਕਿ dallewal ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ।
ਤੁਸੀਂ ਮੰਨਿਆ, ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇਹ।
ਮਾਮਲਾ supreme court ਦੇ ਵਿੱਚ ਹੈ। ਇਸ ਸਭ ਦੇ ਵਿਚਾਲੇ ਲਗਾਤਾਰ ਅਪੀਲ ਕਰ ਰਹੇ ਨੇ ਡਾਕਟਰਸ।
ਸ਼ਾਇਦ ਹੋਣਾ ਵੀ ਨਹੀਂ ਚਾਹੀਦਾ। ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰ
ਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਹਾਂ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ। ਤੁਹਾਡੇ ਟੈਸਟ ਦੇਖੋ।
ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਹਾਂਜੀ ਹਾਂ,
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟਰੀਟਮੈਂਟ ਹੈ, ਇਹ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ ਸਪੋਰਟ ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਕਿ ਚੇਨ ਛੇਤੀ ਉਰਾ ਟੁੱਟ ਜੇ ਸਰ। ਇਹ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ।
ਜਿੱਥੇ।
ਅਸੀਂ ਤੇ ਸਿਰਫ ਬੇਨਤੀ ਸਰ, ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਾਲੇ।
ਤਾਂ ਮੈਡੀਕਲ ਟ੍ਰੀਟਮੈਂਟ ਦਾ ਜ਼ਿਕਰ ਕੀਤਾ ਜਾ ਰਿਹਾ, ਪਰ ਉਸ ਤੋਂ ਇਨਕਾਰ ਕਰ ਰਹੇ ਨੇ dallewal ਤੇ ਬਾਕੀ ਸਮਰਥਕ ਵੀ। ਇਸ ਸਭ ਦੇ ਵਿਚਾਲੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕਰਨ ਦਾ ਐਲਾਨ ਕਰ ਦਿੱਤਾ ਗਿਆ। 4 ਜਨਵਰੀ ਨੂੰ ਇਹ ਮਹਾਪੰਚਾਇਤ ਹੋਵੇਗੀ, ਯਾਨੀ ਕਿ ਅਗਲੇ ਸ਼ਨੀਵਾਰ 4 ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਸੱਦੀ ਗਈ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ, ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰੇ 3 ਵਜੇ ਤੱਕ ਇੱਕ ਵੱਡਾ ਇਕੱਠ ਅਸੀਂ ਕਰਾਂਗੇ, ਕਿਸਾਨ ਲੀਡਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਖਨੌਰੀ ਦੇ ਉੱਤੇ ਜਿੱਥੇ dallewal ਭੁੱਖ ਹੜਤਾਲ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ, ਉੱਥੇ ਆਉਂਦੇ ਸ਼ਨੀਵਾਰ ਨੂੰ, ਅਗਲੇ ਸ਼ਨੀਵਾਰ ਨੂੰ ਜਿਹੜਾ ਇਹ ਇਕੱਠ ਸੱਦਿਆ ਗਿਆ। ਕਿਸਾਨ ਲੀਡਰ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਨੇ। ਪੂਰੇ ਦੇਸ਼ ਦੇ ਕਿਸਾਨਾਂ ਨੂੰ ਖਨੌਰੀ ਬਾਰਡਰ ਪਹੁੰਚਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ ਤੇ ਇਸ ਵਿਚਾਲੇ ਮਹਾਪੰਚਾਇਤ ਦੇ ਵਿੱਚ dallewal ਵੀ ਖੁਦ ਸ਼ਾਮਲ ਹੋਣਗੇ 4 ਤਰੀਕ ਨੂੰ। ਔਰ ਕਾਬਲੇ ਗੌਰ ਇਹ ਹੈ ਕਿ ਉਸ ਤੋਂ ਪਹਿਲਾਂ ਸੋਮਵਾਰ ਨੂੰ ਇੱਕ ਵੱਡੇ ਬੰਦ ਦਾ ਐਲਾਨ ਕੀਤਾ ਗਿਆ। ਪੰਜਾਬ ਬੰਦ ਹੋਵੇਗਾ। ਅਸੀਂ ਆਪਣੇ ਦਰਸ਼ਕਾਂ ਤੱਕ ਵੀ ਇਸ ਕਰਕੇ ਜਾਣਕਾਰੀ ਪਹੁੰਚਾ ਰਹੇ ਹਾਂ ਕਿ ਪੰਜਾਬ ਬੰਦ ਦੀ ਕਾਲ ਔਰ ਜਿਸ ਤਰੀਕੇ ਦੀ ਤਿਆਰੀ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ, ਇਹ ਲੱਗ ਰਿਹਾ ਕਿ ਸੋਮਵਾਰ ਨੂੰ ਇਸ ਬੰਦ ਦਾ ਵੱਡੇ ਪੱਧਰ ਦੇ ਉੱਤੇ ਅਸਰ ਨਜ਼ਰ ਆ ਸਕਦਾ ਹੈ। ਯਾਨੀ ਕਿ ਪੰਜਾਬ ਮੁਕੰਮਲ ਤੌਰ ਤੇ ਬੰਦ ਹੋਵੇ ਸੋਮਵਾਰ ਨੂੰ, ਕੋਈ ਵੱਡੀ ਗੱਲ ਨਹੀਂ ਹੋਏਗੀ, ਕਿਉਂਕਿ ਥਾਂ ਥਾਂ ਤੇ ਕਿਸਾਨਾਂ ਦੇ ਮੋਰਚੇ ਲੱਗੇ ਹੋਣਗੇ ਤੇ ਇਸ ਵਿਚਾਲੇ ਬਾਕੀ ਜਥੇਬੰਦੀਆਂ ਨੂੰ ਵੀ ਅਪੀਲ ਕਰ ਰਹੇ ਨੇ ਤੇ ਨਾਲ ਹੀ ਅੱਗੇ ਦਾ ਪ੍ਰੋਗਰਾਮ ਵੀ ਉਲੀਕਿਆ ਗਿਆ।
ਜਿਹੜੀ dallewal ਸਾਹਿਬ ਦੀ ਇੱਛਾ ਹੈ, ਕਿਉਂਕਿ ਜਦੋਂ ਬੰਦਾ ਸੋਚਦਾ ਇਕੱਲਾ ਸਾਰੀ ਸਥਿਤੀ ਨੂੰ, ਉਹਦੇ ਅੰਦਰੋਂ ਮਨ ਚੋਂ ਜਿਹੜੀ ਭਾਵਨਾਵਾਂ ਆਉਂਦੀ ਆ, ਤੋਂ ਜਿਹੜੀ ਸਥਿਤੀ 'ਚ dallewal ਸਾਹਿਬ ਜਾ ਰਹੇ ਨੇ, ਤਾਂ ਉਹ ਮਨ ਦੀ ਉਹਨਾਂ ਦੀ ਭਾਵਨਾ ਹੈ ਕਿ ਮੈਂ ਲੱਖਾਂ ਲੋਕਾਂ ਦੇ ਵਿੱਚ ਆ ਕੇ ਹੋ ਸਕਿਆ ਜੇ ਇੱਕ ਦੋ ਸ਼ਬਦ ਜ਼ਰੂਰ ਬੋਲਾਂ। ਤਾਂ ਉਹ ਅਸੀਂ ਫੈਸਲਾ ਕੀਤਾ ਕਿ 4 ਤਰੀਕ ਨੂੰ, ਜਾਣੇ 4 ਜਨਵਰੀ ਨੂੰ, ਐਸੇ ਜਗ੍ਹਾ ਦੇ ਵਿੱਚ ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰਾਂਗੇ।
ਲੱਖਾਂ ਲੋਕ ਉਹਦੇ ਵਿੱਚ ਆਉਣਗੇ ਪੂਰੇ ਭਾਰਤ ਦੇ ਵਿੱਚੋਂ, ਇਕੱਲੇ ਪੰਜਾਬ ਚੋਂ ਨਹੀਂ, ਸਾਡੇ ਹਰਿਆਣਾ, ਉੱਤਰ ਪ੍ਰਦੇਸ਼, ਸਾਰੀਆਂ ਸਟੇਟਾਂ ਦੇ ਜਿੱਥੇ ਜਿੱਥੇ dallewal ਸਾਹਿਬ ਗਏ ਨੇ, ਜਿੱਥੇ ਜਿੱਥੇ ਕੰਮ ਕੀਤਾ, ਮੀਟਿੰਗਾਂ ਕੀਤੀਆਂ ਨੇ, ਜਿੱਥੇ ਸਾਡੇ ਦੋਨੇ ਫੋਰਮ ਦੇ ਜਿਹੜੇ ਲੋਕ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ 4 ਜਨਵਰੀ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕਰਾਂਗੇ, ਜਿਹਦੇ ਵਿੱਚ dallewal ਸਾਹਿਬ ਜ਼ਰੂਰ ਕੋਸ਼ਿਸ਼ ਕਰਨਗੇ।
ਉਧਰ ਖਨੌਰੀ ਬਾਰਡਰ ਦੇ ਉੱਤੇ ਸਿਆਸੀ ਆਗੂਆਂ ਦੇ ਪਹੁੰਚਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਸ਼ਨੀਵਾਰ ਦੇ ਦਿਨ ਸਿਮਰਨਜੀਤ ਸਿੰਘ ਮਾਨ ਵੀ ਉੱਥੇ ਪਹੁੰਚੇ, ਇੱਕ ਵਾਰੀ ਫੇਰ ਉਹ ਲਗਾਤਾਰ ਨਜ਼ਰ ਆਏ ਨੇ। ਰਜਿੰਦਰ ਕੌਰ ਭੱਠਲ ਸਾਬਕਾ ਸੀਐਮ ਨੇ, ਉਹ ਵੀ ਪਹੁੰਚੇ। ਸਿਮਰਨਜੀਤ ਸਿੰਘ ਮਾਨ ਨੇ dallewal ਦਾ ਹਾਲ ਚਾਲ ਜਾਣਿਆ, ਮੁਲਾਕਾਤ ਕੀਤੀ। ਕੇਂਦਰ ਸਰਕਾਰ ਜਲਦ ਮਸਲੇ ਦਾ ਹੱਲ ਕਰੇ ਇਹ ਵੀ ਕਿਹਾ। ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕੇਂਦਰ ਦੀ ਸਰਕਾਰ ਨੂੰ ਕਰਨਾ ਚਾਹੀਦਾ ਹੈ। ਰਜਿੰਦਰ ਕੌਰ ਭੱਠਲ ਨੇ ਵੀ ਮੁਲਾਕਾਤ ਕੀਤੀ।
ਕਿ ਸੈਂਟਰ ਕੋਈ ਵੀ ਕਦਮ ਅਗਾਂਹ ਨੂੰ ਨਹੀਂ ਚੱਕ ਰਹੀ ਜਿਹਦੇ ਨਾਲ ਅਸੀਂ dallewal ਸਾਹਿਬ ਨੂੰ ਬਚਾ ਸਕੀਏ। ਉਹਨਾਂ ਦੇ ਜਿਹੜੇ ਗੁਰਦੇ ਹੈ, ਜਿਗਰਾ ਹੈ, ਫੇਫੜੇ ਹੈ, ਉਹਨਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਤੇ ਫਿਰ ਉਸ ਤੋਂ ਬਾਅਦ ਫੈਸਲਾ ਸੈਂਟਰ ਨੇ ਜੇ ਕਰਨਾ ਹੈ, ਉਹਦਾ ਫਾਇਦਾ ਨਹੀਂ ਰਹੂਗਾ, ਉਹ ਫਿਰ ਜਬਰਨ ਸੈਂਟਰ ਨੂੰ ਕਰਨਾ ਪਊਗਾ।
ਹਿੰਦੁਸਤਾਨ ਦੀ ਨੈਸ਼ਨਲ ਮੀਡੀਆ ਦੇ ਸਾਹਮਣੇ ਸਾਰੇ ਕਾਨੂੰਨ ਮੰਨ ਕੇ ਉਸ ਤੋਂ ਪਿੱਛੇ ਹਟ ਗਏ ਹੈ, ਤੇ ਕਿਹੜੇ ਮੂੰਹ ਨਾਲ ਇਹ ਕਾਲੇ ਅੰਗਰੇਜ਼ ਚਾਹੁੰਦੇ ਆ ਕਿ ਅਸੀਂ ਰਾਜ ਕਰੀਏ ਇਸ ਦੇਸ਼ ਦੇ ਵਿੱਚ, ਜਿਹੜੇ ਦੇਸ਼ ਦੇ ਨਾਲ ਉਹ ਇਹੋ ਜਿਹੀਆਂ ਗੱਲਾਂ ਕਰਕੇ, ਵਾਅਦੇ ਕਰਕੇ ਮੁੱਕਰਦੇ ਆ, ਝੂਠੇ ਆ ਜਿਹੜੇ। ਤੇ ਅੱਜ ਕਿਸਾਨ ਤੋਂ ਬਦਲਾ ਲੈਣ ਲੱਗੇ ਹੋਏ ਨੇ। ਪਹਿਲੇ ਦਿਨ ਤੋਂ ਹੀ ਮੋਦੀ ਦਾ ਇਹ ਕੰਮ ਸੀ, ਗੁਜਰਾਤ ਚੋਂ ਕਿਸਾਨਾਂ ਦਾ ਉਜਾੜਾ ਕੀਤਾ, ਦੁਖੀ ਸੀ ਇਹ ਕਿਸਾਨਾਂ ਦਾ। ਅੱਜ ਵੀ ਇਹ ਸਾਰਾ ਕੁਝ ਜਿਹੜੇ ਕਰ ਰਹੇ ਹੈਗੇ ਨੇ, ਮੈਨੂੰ ਤਾਂ ਹੈਰਾਨਗੀ ਇਸ ਗੱਲ ਦੇ ਉੱਤੇ ਹੈਗੀ ਆ ਕਿ ਇਹਨਾਂ ਨੂੰ ਸਾਹ ਕਿਵੇਂ ਆਉਂਦਾ ਝੂਠ ਬੋਲ ਕੇ ਮੁੱਖ ਕੁਰਸੀਆਂ ਤੇ ਬੈਠ ਕੇ ਦੇਸ਼ ਦੇ ਤੇ।
ਤਾਂ ਸਿਆਸੀ ਆਗੂ ਵੀ ਲਗਾਤਾਰ ਪਹੁੰਚ ਰਹੇ ਨੇ ਖਨੌਰੀ ਬਾਰਡਰ ਦੇ ਉੱਤੇ। ਦੇਖੋ, ਜਿਹੜਾ 2020 2021 ਵਾਲਾ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਫਰਕ ਕੀ ਨਜ਼ਰ ਆ ਰਿਹਾ ਹੈ? ਦੋ ਫਰਕ ਨੇ ਇਨਫੈਕਟ। ਇੱਕ ਫਰਕ ਨਜ਼ਰ ਆ ਰਿਹਾ ਹੈ ਕਿ ਜਿਹੜੇ ਕਿਸਾਨ ਆਗੂ ਸੀ ਉਹ ਪਿਛਲੀ ਵਾਰ ਬਿਲਕੁਲ ਇਕੱਠੇ ਨਜ਼ਰ ਆ ਰਹੇ ਸੀ। 32 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਸੀ, ਵੱਖ-ਵੱਖ ਦੇਸ਼ ਦੀਆਂ ਜਥੇਬੰਦੀਆਂ ਦਾ ਵੀ ਸਾਥ ਮਿਲਿਆ। ਇਸ ਵਾਰ ਦੋ ਫੋਰਮਾਂ ਦਾ ਹੀ ਇਹ ਪੂਰਾ ਧਰਨਾ ਪ੍ਰਦਰਸ਼ਨ ਨਜ਼ਰ ਆਉਂਦਾ ਹੈ ਔਰ ਇਸ ਦੇ ਵਿੱਚ ਵੀ ਮੁੱਖ ਤੌਰ ਦੇ ਉੱਤੇ ਸਰਵਨ ਸਿੰਘ ਪੰਧੇਰ ਤੇ jagjit singh dallewal ਦਾ ਨਾਮ। ਦੂਜਾ ਫਰਕ ਇਸ ਦੇ ਵਿੱਚ ਇਹ ਹੈ ਕਿ ਪਿਛਲੀ ਵਾਰ ਜਿਹੜੇ ਦਿੱਲੀ ਵਾਲੀਆਂ ਸਟੇਜਾਂ ਸੀ ਉਸ ਦੇ ਉੱਤੇ ਕੋਈ ਸਿਆਸੀ ਆਗੂ ਦੀ ਤੁਹਾਨੂੰ ਜਿਹੜੀ ਸ਼ਮੂਲੀਅਤ ਨਜ਼ਰ ਨਹੀਂ ਆਈ ਸੀ ਜਾਂ ਫਿਰ ਉੱਥੇ ਕੋਈ ਪਹੁੰਚਦਾ ਨਜ਼ਰ ਨਹੀਂ ਆਇਆ ਸੀ। ਇੱਕ ਅੱਧਾ ਕੋਈ ਆਗੂ ਪਹੁੰਚਿਆ ਤਾਂ ਉਹਨਾਂ ਨੂੰ ਵੀ ਉੱਥੇ ਨਹੀਂ ਬੋਲਣ ਦਿੱਤਾ ਗਿਆ। ਸਟੇਜ ਤੇ ਇਸ ਵਾਰ ਵੀ ਨਜ਼ਰ ਨਹੀਂ ਆ ਰਹੇ, ਪਰ ਲਗਾਤਾਰ ਪਹੁੰਚ ਰਹੇ ਨੇ ਤੇ ਬਕਾਇਦਾ ਪ੍ਰੈਸ ਕਾਨਫਰੰਸ ਦਾ ਵੀ ਉਹਨਾਂ ਨੂੰ ਜਿਹੜਾ ਪਲੇਟਫਾਰਮ ਹੈ ਜਾਂ ਥਾਂ ਮੁਹੱਈਆ ਕਰਵਾਈ ਜਾ ਰਹੀ ਹੈ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਐਸਜੀਪੀਸੀ ਦੀ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਇੱਕ ਵਾਰ ਮੁੜ ਤੋਂ ਮੁਲਤਵੀ ਕਰ ਦਿੱਤੀ ਗਈ ਹੈ ਔਰ ਹੁਣ ਸੋਮਵਾਰ ਦੀ ਥਾਂ ਮੰਗਲਵਾਰ ਨੂੰ ਇਹ ਮੀਟਿੰਗ ਹੋਵੇਗੀ। ਦੂਜੀ ਵਾਰ ਹੈ ਜਦੋਂ ਅੰਤਰਿਮ ਕਮੇਟੀ ਦੀ ਬੈਠਕ ਨੂੰ ਅੱਗੇ ਪਾਇਆ ਗਿਆ ਹੈ। ਕਾਬਲੇ ਗੌਰ ਹੈ ਕਿ 30 ਦਸੰਬਰ ਨੂੰ ਸੋਮਵਾਰ ਦੇ ਦਿਨ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੇ ਤਰਕ ਇਹ ਦਿੱਤਾ ਗਿਆ ਕਿ ਇਸ ਕਰਕੇ ਹੀ ਐਸਜੀਪੀਸੀ ਨੇ ਆਪਣੀ ਮੀਟਿੰਗ ਨੂੰ ਇੱਕ ਦਿਨ ਦੇ ਲਈ ਟਾਲ ਦਿੱਤਾ ਹੈ, 31 ਤਰੀਕ ਨੂੰ ਕਰ ਦਿੱਤਾ ਹੈ। ਕਿਸਾਨਾਂ ਦੇ ਪੰਜਾਬ ਬੰਦ ਦੇ ਸਮਰਥਨ ਦੇ ਵਿੱਚ ਇਹ ਫੈਸਲਾ ਲਿਆ ਹੈ। ਪਹਿਲਾਂ 30 ਦਸੰਬਰ ਨੂੰ ਸੋਮਵਾਰ ਨੂੰ ਇਹ ਮੀਟਿੰਗ ਹੋਣੀ ਸੀ, ਹੁਣ 31 ਤਰੀਕ ਨੂੰ ਹੋਵੇਗੀ। ਪੰਥਕ ਮਸਲਿਆਂ ਬਾਰੇ ਵਿਚਾਰ ਹੋਣਾ ਹੈ। ਕਾਬਲੇ ਗੌਰ ਹੈ ਕਿ ਇੱਕ ਜਿਹੜਾ ਉਹ ਬਣਾਇਆ ਗਿਆ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਹਨਾਂ ਦੇ ਮਾਮਲੇ 'ਚ ਜੋ ਜਾਂਚ ਕਰ ਰਹੀ ਹੈ, ਉਸ ਤੋਂ ਬਾਅਦ ਨਾਰਾਜ਼ਗੀ ਦੀਆਂ ਖਬਰਾਂ ਲਗਾਤਾਰ ਆਈਆਂ ਨੇ। ਜਥੇਦਾਰ ਸਾਹਿਬ ਦੇ ਨਾਰਾਜ਼ਗੀ ਦੀਆਂ ਖਬਰਾਂ ਆਈਆਂ, ਇਨਫੈਕਟ ਧਾਮੀ ਦੀ ਨਾਰਾਜ਼ਗੀ ਦੀਆਂ ਵੀ ਗੱਲਾਂ ਹੋਣ ਲੱਗੀਆਂ। ਹਾਲਾਂਕਿ ਅਫੀਸ਼ੀਅਲ ਤੌਰ ਤੇ ਕੋਈ ਤਸਦੀਕ ਅਜਿਹੀਆਂ ਨਾਰਾਜ਼ਗੀਆਂ ਨੂੰ ਨਹੀਂ ਕਰਦਾ ਹੁੰਦਾ, ਪਰ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਇਸ ਕਰਕੇ ਅਗਲੀ ਮੀਟਿੰਗ ਸੱਦ ਲਈ ਗਈ। ਖੈਰ ਉਹ ਮੀਟਿੰਗ ਕੈਂਸਲ ਹੋਈ ਤੇ ਫਿਰ 30 ਤਰੀਕ ਨੂੰ ਮੀਟਿੰਗ ਸੱਦ ਲਈ ਗਈ। ਹੁਣ 30 ਤਰੀਕ ਨੂੰ ਇੱਕ ਵਾਰ ਫਿਰ ਤੋਂ ਕੈਂਸਲ ਹੋਈ, ਹਾਲਾਂਕਿ ਇਸ ਵਾਰ ਹਵਾਲਾ ਦਿੱਤਾ ਗਿਆ ਹੈ ਪੰਜਾਬ ਬੰਦ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਸਮਾਰਕ ਦੇ ਉੱਤੇ ਜਾਰੀ ਵਿਵਾਦ ਦੀ। ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਨੂੰ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਗਈ ਹੈ, ਪਰ ਉਹਨਾਂ ਦੇ ਸਮਾਰਕ ਦੀ ਥਾਂ ਨੂੰ ਲੈ ਕੇ ਵਿਵਾਦ ਹੋ ਗਿਆ। ਇਨਫੈਕਟ ਉਹਨਾਂ ਦੇ ਸੰਸਕਾਰ ਦੀ ਥਾਂ ਨੂੰ ਲੈ ਕੇ ਵੀ ਵਿਵਾਦ ਹੈ। ਡਾਕਟਰ ਮਨਮੋਹਨ ਸਿੰਘ ਦੇ ਸਮਾਰਕ ਨੂੰ ਲੈ ਕੇ ਜੋ ਵਿਵਾਦ ਹੈ, ਉਸ ਦੇ ਨਾਲ ਜੁੜੀ ਖਬਰ। ਨਿਗਮ ਬੋਧ ਘਾਟ ਦੇ ਉੱਤੇ ਸੰਸਕਾਰ ਕਰਨ ਦੇ ਉੱਤੇ ਕਾਂਗਰਸ ਨੇ ਸਵਾਲ ਚੁੱਕੇ ਨੇ। ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਸਵਾਲ ਖੜੇ ਕੀਤੇ ਤੇ ਕਿਹਾ ਕਿ ਕੇਂਦਰ ਸਰਕਾਰ ਨੇ ਡਾਕਟਰ ਸਿੰਘ ਦਾ ਅਪਮਾਨ ਕੀਤਾ ਹੈ। ਨਿਗਮ ਬੋਧ ਘਾਟ ਦੇ ਉੱਤੇ ਸੰਸਕਾਰ ਡਾਕਟਰ ਸਿੰਘ ਦਾ ਵੱਡਾ ਅਪਮਾਨ ਹੈ। ਡਾਕਟਰ ਸਿੰਘ ਨੇ 10 ਸਾਲ ਦੇਸ਼ ਦੀ ਸੇਵਾ ਨਿਭਾਈ ਹੈ। ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਰਾਜਘਾਟ ਦੇ ਉੱਤੇ ਅੰਤਿਮ ਸੰਸਕਾਰ ਹੁੰਦਾ ਸੀ। ਡਾਕਟਰ ਸਿੰਘ ਸਭ ਤੋਂ ਉੱਚੇ ਸਨਮਾਨ ਅਤੇ ਸਮਾਰਕ ਦੇ ਹੱਕਦਾਰ ਨੇ। ਕੇਜਰੀਵਾਲ ਨੇ ਵੀ ਕੇਂਦਰ ਸਰਕਾਰ ਦੇ ਉੱਤੇ ਸਵਾਲ ਚੁੱਕੇ, ਸਰਕਾਰ ਸੰਸਕਾਰ ਦੇ ਲਈ 1000 ਗਜ਼ ਜ਼ਮੀਨ ਨਹੀਂ ਦੇ ਸਕੀ, ਇਹ ਕੇਜਰੀਵਾਲ ਕਹਿੰਦੇ ਹੋਏ ਨਜ਼ਰ ਆਏ ਨੇ ਤੇ ਉਹਨਾਂ ਦੇ ਵੱਲੋਂ ਜਿਹੜੇ ਟਵੀਟ ਕੀਤੇ ਗਏ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਕਾਬਲੇ ਗੌਰ ਹੈ ਕਿ ਨਿਗਮ ਬੋਧ ਘਾਟ ਦੇ ਉੱਤੇ ਸੰਸਕਾਰ ਕੀਤਾ ਗਿਆ। ਨਿਗਮ ਬੋਧ ਘਾਟ ਇੱਕ ਕ੍ਰੀਮੇਸ਼ਨ ਗਰਾਊਂਡ ਹੈ, ਜਿੱਥੇ ਤੁਸੀਂ ਸੁਣਿਆ ਹੋਵੇਗਾ ਸਮੇਂ-ਸਮੇਂ ਦੇ ਉੱਤੇ ਕਈ ਸ਼ਖਸੀਅਤਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਰ ਜਦੋਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਕੋਈ ਹੋਵੇ, ਬਹੁਤ ਵੱਡੀਆਂ ਜਿਹੜੀਆਂ ਅਹੁਦਿਆਂ ਦੇ ਉੱਤੇ ਰਿਹਾ ਹੋਵੇ, ਬਹੁਤ ਵੱਡੀਆਂ ਪ੍ਰਾਪਤੀਆਂ ਜਿਸ ਨੇ ਹਾਸਲ ਕੀਤੀਆਂ ਹੋਣ, ਤਾਂ ਉਹਨਾਂ ਦੇ ਲਈ ਪ੍ਰੋਟੋਕੋਲ ਕੁਝ ਵੱਖਰੇ ਹੋ ਜਾਂਦੇ ਨੇ। ਕੇਂਦਰੀ ਗ੍ਰਹਿ ਮੰਤਰਾਲਾ ਤੈਅ ਕਿ ਅੰਤਿਮ ਸੰਸਕਾਰ ਨਹੀਂ ਹੋਇਆ। ਮੰਗ ਕੀਤੀ ਸੀ ਕਿ ਅੰਤਿਮ ਸੰਸਕਾਰ ਉੱਥੇ ਹੋਣਾ ਚਾਹੀਦਾ ਜਿੱਥੇ ਉਹਨਾਂ ਦਾ ਸਮਾਰਕ ਬਣੇ। ਤਾਂ ਡਾਕਟਰ ਮਨਮੋਹਨ ਸਿੰਘ ਦੀ ਯਾਦ ਦੇ ਵਿੱਚ ਬਣਾਏ ਜਾਣ ਵਾਲੇ ਸਮਾਰਕ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਮੈਮੋਰੀਅਲ ਦੇ ਲਈ ਥਾਂ ਨਾ ਮਿਲਣ ਨੂੰ ਲੈ ਕੇ ਕਾਂਗਰਸ ਬੀਜੇਪੀ ਤੇ ਹਮਲਾਵਰ ਹੈ ਤੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਦਾ ਅਪਮਾਨ ਇਸ ਨੂੰ ਦੱਸਿਆ ਜਾ ਰਿਹਾ ਹੈ।
ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ। ਨਿਗਮਬੋਧ ਘਾਟ ਦੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਡਾਕਟਰ ਸਿੰਘ ਦੇ ਸਮਾਰਕ ਦੀ ਥਾਂ ਨੂੰ ਲੈ ਕੇ ਖੂਬ ਵਿਵਾਦ ਵੀ ਹੋ ਗਿਆ, ਜਿਸ ਨੂੰ ਲੈ ਕੇ ਕਾਂਗਰਸ ਨੇ ਸਵਾਲ ਖੜੇ ਕੀਤੇ ਤੇ ਜਾਣਬੁੱਝ ਕੇ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਸਿੰਘ ਦਾ ਅਪਮਾਨ ਕਰਨ ਦੇ ਇਲਜ਼ਾਮ ਲਗਾਏ ਤੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਪ੍ਰਧਾਨ ਮੰਤਰੀ ਤੋਂ ਦਖਲ ਦੀ ਮੰਗ ਕੀਤੀ।
हमारी मांग है ये कि मेमोरियल के लिए जगह देनी चाहिए सरकार को। अगर वाजपेयी साहब को जगह दे सकते हैं तो डॉक्टर मनमोहन सिंह को जगह क्यों नहीं मिल सकती? और इकलौते सिख थे और ऐसे व्यक्ति थे जिनको पूरा देश, चाहे ऑपोजिशन के लोग थे, चाहे दुनिया में कोई और व्यक्ति था, वो सब मानते थे कि डॉक्टर मनमोहन सिंह की बहुत बड़ी then इस देश को है, दुनिया को है।
ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਮੰਗ ਦੇ ਵਿੱਚ ਹਾਮੀ ਭਰੀ ਹੈ ਤੇ ਮੈਮੋਰੀਅਲ ਦੇ ਲਈ ਜਗ੍ਹਾ ਦੀ ਮੰਗ ਕੀਤੀ ਗਈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਮਾਰਕ ਲਈ ਜਗ੍ਹਾ ਨਾ ਦੇਣਾ ਮੰਦਭਾਗਾ ਹੈ ਤੇ ਪ੍ਰਧਾਨ ਮੰਤਰੀ ਤੋਂ ਦਖਲ ਦੀ ਮੰਗ ਕੀਤੀ।
ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਜਿਹੜਾ ਰਾਜਘਾਟ ਦੇ ਕੋਲ ਜਿੱਥੇ ਸਾਰੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਵੀ ਸੰਸਕਾਰ ਹੋਏ ਨੇ, ਭਾਵੇਂ ਆਈ ਕੇ ਗੁਜਰਾਲ ਹੋਣ, ਭਾਵੇਂ ਚੰਦਰ ਸ਼ੇਖਰ ਜੀ ਹੋਣ, ਭਾਵੇਂ ਰਾਜੀਵ ਗਾਂਧੀ ਹੋਵੇ, ਭਾਵੇਂ ਵਾਜਪਾਈ ਜੀ ਹੋਣ, ਭਾਵੇਂ ਚੌਧਰੀ ਚਰਨ ਸਿੰਘ ਜੀ ਹੋਣ, ਮੈਂ ਸਮਝਦਾ ਕਿ ਡਾਕਟਰ ਮਨਮੋਹਨ ਸਿੰਘ ਦਾ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ ਤੇ ਉਹਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਔਰ ਉਹਨਾਂ ਦਾ ਸੰਸਕਾਰ ਉਸ ਜਗ੍ਹਾ ਬਣਦਾ ਸੀਗਾ।
ਜਦੋਂ ਵਿਵਾਦ ਭਖਿਆ ਤਾਂ ਇਸ ਤੇ ਬੀਜੇਪੀ ਦਾ ਬਿਆਨ ਵੀ ਸਾਹਮਣੇ ਆਇਆ। ਬੀਜੇਪੀ ਦਾ ਕਹਿਣਾ ਹੈ ਕਿ ਡਾਕਟਰ ਸਿੰਘ ਦਾ ਸਮਾਰਕ ਪੂਰੇ ਮਾਣ ਸਨਮਾਨ ਦੇ ਨਾਲ ਬਣਾਇਆ ਜਾਵੇਗਾ ਤੇ ਕਾਂਗਰਸ ਤੇ ਇਸ ਮੁੱਦੇ ਨੂੰ ਲੈ ਕੇ ਸਿਆਸਤ ਕਰਨ ਦੇ ਇਲਜ਼ਾਮ ਲਗਾਏ।
कांग्रेस तो एक पॉलिटिकल वल्चर्स की तरह, जैसे गिद्ध चील होती हैं जो इस दुनिया में नहीं रहती, उनको भी नोच नोच कर खाती हैं, कांग्रेस उस तरह की गंदी राजनीति पे उतर आई है। भारत के प्रधानमंत्री रहे डॉक्टर मनमोहन सिंह जी, वो किसी पार्टी के प्रधानमंत्री नहीं रहे। वो इस देश के 10 साल तक प्रधानमंत्री रहे। वो इस देश के अंदर एक क्रांति लेके आए।
ਹਾਲਾਂਕਿ ਕਾਂਗਰਸ ਦੀ ਇਹ ਮੰਗ ਸੀ ਕਿ ਜਿਸ ਜਗ੍ਹਾ ਤੇ ਸਮਾਰਕ ਬਣਾਇਆ ਜਾਣਾ ਹੈ, ਉਸੇ ਜਗ੍ਹਾ ਤੇ ਅੰਤਮ ਸੰਸਕਾਰ ਕੀਤਾ ਜਾਂਦਾ, ਜਦਕਿ ਬੀਜੇਪੀ ਦਾ ਕਹਿਣਾ ਹੈ ਕਿ ਕੁਝ ਸਮੇਂ ਦੀ ਪ੍ਰਕਿਰਿਆ ਦੇ ਬਾਅਦ ਸਮਾਰਕ ਵਾਸਤੇ ਜਗ੍ਹਾ ਦਿੱਤੀ ਜਾਵੇਗੀ। Bureau report, news 18 Punjab.
ਤੇ ਇਸ ਪੂਰੇ ਮਾਮਲੇ ਦੇ ਉੱਤੇ ਵਿਵਾਦ ਖੜਾ ਹੋ ਗਿਆ ਔਰ ਵਿਵਾਦ ਦੇ ਵਿਚਾਲੇ ਹੁਣ ਸਵਾਲ ਇਹੀ ਹੈ ਕਿ ਆਖਿਰ ਇਸ ਸੰਸਕਾਰ ਦੀ ਥਾਂ ਕਿਉਂ ਨਹੀਂ ਦਿੱਤੀ ਗਈ ਜਾਂ ਫਿਰ ਇਸ ਦੇ ਨੂੰ ਲੈ ਕੇ ਪ੍ਰੋਟੋਕਾਲਸ ਕੀ ਨੇ। ਖੈਰ, ਇਸ ਮੁੱਦੇ ਉੱਤੇ ਅੱਜ ਅਸੀਂ ਪੂਰੀ ਚਰਚਾ ਕਰਨ ਜਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਪ੍ਰਾਈਮ ਟਾਈਮ ਦੇ ਦੌਰਾਨ ਇਸ ਸੰਸਕਾਰ ਦੀ ਥਾਂ ਦੇ ਉੱਤੇ ਜੋ ਸੰਗਰਾਮ, ਸਿਆਸੀ ਸੰਗਰਾਮ ਨਜ਼ਰ ਆ ਰਿਹਾ, ਉਸ ਦੇ ਉੱਤੇ ਗੱਲਬਾਤ ਹੋਵੇਗੀ।
ਖੈਰ, ਸਿਆਸਤ ਦੇ ਵਿਚਾਲੇ ਡਾਕਟਰ ਸਿੰਘ ਨੂੰ ਪੂਰੇ ਰਾਜਕੀ ਸਨਮਾਨ ਦੇ ਨਾਲ, ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ। ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਗਿਆ ਨਿਗਮਬੋਧ ਘਾਟ ਦੇ ਉੱਤੇ। ਤਾਂ ਅੰਤਿਮ ਸੰਸਕਾਰ ਦੀਆਂ ਜਿਹੜੇ ਉੱਥੇ ਪਹੁੰਚੇ ਹੋਏ ਸੀ ਆਗੂ, ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਉਪ ਰਾਸ਼ਟਰਪਤੀ ਜਗਦੀਪ ਧਨਖੜ ਉੱਥੇ ਪਹੁੰਚੇ ਹੋਏ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਨਿਗਮਬੋਧ ਘਾਟ ਪਹੁੰਚ ਕੇ ਸਾਬਕਾ ਪ੍ਰਧਾਨ ਮੰਤਰੀ ਨੂੰ ਸ਼ਰਧਾਂਜਲੀ ਦਿੱਤੀ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਸ਼ਰਧਾਂਜਲੀ ਦਿੱਤੀ ਗਈ। ਉਧਰ ਰੱਖਿਆ ਮੰਤਰੀ Rajnath Singh, leader of opposition Congress ਦੇ ਐਮਪੀ ਨੇ ਰਾਹੁਲ ਗਾਂਧੀ, ਉਹ ਵੀ ਪਹੁੰਚੇ ਹੋਏ ਸਨ। ਸੋਨੀਆ ਗਾਂਧੀ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਮੱਲਿਕਾਰਜੁਨ ਖੜਗੇ ਵੀ ਜਿਹੜੇ ਪਹੁੰਚੇ ਹੋਏ ਸਨ, ਉਹਨਾਂ ਦੇ ਵੱਲੋਂ ਵੀ ਅੰਤਿਮ ਵਿਦਾਈ ਦਿੱਤੀ ਗਈ। ਤਾਂ ਅੰਤਿਮ ਸੰਸਕਾਰ ਕੀਤਾ ਗਿਆ ਨਿਗਮਬੋਧ ਘਾਟ ਦੇ ਉੱਤੇ ਪੂਰੇ ਰਾਜਕੀ ਸਨਮਾਨਾਂ ਦੇ ਨਾਲ। 10 ਸਾਲ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਅਸੀਂ ਸਾਰੇ ਜਾਣਦੇ ਹਾਂ, 2004 ਤੋਂ 2014 ਤੱਕ। ਖਾਸ ਤੌਰ ਤੇ ਜਦੋਂ ਦੇਸ਼ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਸੀ, ਉਸ ਸਮੇਂ ਉਹਨਾਂ ਦੇ ਵੱਲੋਂ ਚੁੱਕੇ ਗਏ ਕਦਮਾਂ ਦਾ ਜ਼ਿਕਰ ਅੱਜ ਵੀ ਹੋ ਰਿਹਾ ਹੈ। ਜੀ ਹਾਂ, 1991 ਦੇ ਵਿੱਚ ਉਹਨਾਂ ਨੇ ਪਾਲਿਸੀਜ਼ ਬਣਾਈਆਂ ਸੀ, ਜਿਸ ਦਾ ਅਸਰ ਨਜ਼ਰ ਆਉਂਦਾ ਹੈ ਤੇ ਇਨਫੈਕਟ ਤੁਸੀਂ ਇਹ ਕਹਿ ਸਕਦੇ ਹੋ ਕਿ ਕਰੀਬ ਕਰੀਬ 35 ਸਾਲ ਹੋ ਚੱਲੇ ਨੇ ਤੇ ਉਹਨਾਂ ਦੇ ਉਹ ਕਦਮਾਂ ਦਾ ਜ਼ਿਕਰ ਤੇ ਚਰਚਾ ਵੀ ਅੱਜ ਨਜ਼ਰ ਆ ਰਹੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਉਹਨਾਂ ਨੂੰ ਦਿੱਤੀ ਗਈ ਸ਼ਰਧਾਂਜਲੀ ਦੀ, ਡਾਕਟਰ ਸਿੰਘ ਨੂੰ। ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਨੇ ਸਿਆਸੀ ਦੀਵਾਰਾਂ ਨੂੰ ਵੀ ਹਟਾ ਦਿੱਤਾ। ਅਕਾਲੀ ਦਲ ਦੇ ਆਗੂਆਂ ਨੇ ਪਹਿਲੀ ਵਾਰ ਕਾਂਗਰਸ ਦਫ਼ਤਰ ਦੀਆਂ ਬਰੂਹਾਂ ਟੱਪੀਆਂ ਤੇ ਉਸ ਦੀ ਇੱਕੋ ਇੱਕ ਵਜ੍ਹਾ ਬਣਿਆ ਡਾਕਟਰ ਸਾਹਿਬ ਦਾ ਵੱਡਾ ਕੱਦ। ਤੇ ਕਾਂਗਰਸ ਦੇ ਦਫ਼ਤਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜੋ ਇਤਿਹਾਸਿਕ ਹੋ ਗਈਆਂ।
ਇਹ ਤਸਵੀਰਾਂ ਨੇ ਟੁੱਟੀਆਂ ਸਿਆਸੀ ਦੀਵਾਰਾਂ ਦੀਆਂ, ਖਤਮ ਹੋਈਆਂ ਸਿਆਸੀ ਬੰਦਿਸ਼ਾਂ ਦੀਆਂ, ਤੇ ਨਾਲ ਹੀ ਇਹਨਾਂ ਤਸਵੀਰਾਂ ਤੋਂ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਦਾ ਕੱਦ ਕਿੰਨਾ ਵੱਡਾ ਹੈ, ਕਿਵੇਂ ਹਰ ਕੋਈ ਉਹਨਾਂ ਦੀ ਸਾਦਗੀ, ਨਿਮਰਤਾ ਤੇ ਇਮਾਨਦਾਰੀ ਦਾ ਮੁਰੀਦ ਹੈ। ਇਹੀ ਵਜ੍ਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੀ ਵਾਰ ਕਾਂਗਰਸ ਦੇ ਦਫ਼ਤਰ ਦੀਆਂ ਬਰੂਹਾਂ ਟੱਪੀਆਂ। ਬੇਸ਼ੱਕ ਅਕਾਲੀ ਦਲ ਦੇ ਕਾਂਗਰਸ ਦੇ ਨਾਲ ਲੱਖ ਵਖਰੇਵੇਂ ਮਤਭੇਦ ਹੋਣ, ਪਰ ਡਾਕਟਰ ਮਨਮੋਹਨ ਸਿੰਘ ਦੇ ਲਈ ਸਭ ਬੰਦਿਸ਼ਾਂ ਖਤਮ ਕਰ ਦਿੱਤੀਆਂ ਤੇ ਅਕਾਲੀ ਦਲ ਦਾ ਵਫਦ ਦਿੱਲੀ ਸਥਿਤ ਕਾਂਗਰਸ ਦੇ ਮੁੱਖ ਦਫ਼ਤਰ ਦੇ ਵਿੱਚ ਪਹੁੰਚਿਆ ਤੇ ਸਭ ਦੇ ਮਹਿਬੂਬ ਨੇਤਾ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਤੇ ਡਾਕਟਰ ਦੀ ਸ਼ਖਸੀਅਤ ਦਾ ਕੱਦ ਅਸਲ ਮਾਇਨਿਆਂ ਦੇ ਵਿੱਚ ਕਿੰਨਾ ਵੱਡਾ ਸੀ, ਇਸ ਗੱਲ ਦਾ ਵੀ ਜ਼ਿਕਰ ਕੀਤਾ।
ਨਹੀਂ, ਅੱਜ ਕਾਂਗਰਸ ਦਫ਼ਤਰ ਦਾ ਸਵਾਲ ਨਹੀਂ, ਅੱਜ ਇੱਕ ਦੇਸ਼ ਦੀ ਉਹ ਮਹਾਨ ਸ਼ਖਸੀਅਤ ਹੈ ਜਿਹੜੀ ਹਿੰਦੁਸਤਾਨ ਦੀ ਨਹੀਂ, ਦੁਨੀਆ ਦੀ ਇੱਕ ਨੰਬਰ ਦੀ ਸ਼ਖਸੀਅਤ ਸੀ। ਸਰਦਾਰ ਮਨਮੋਹਨ ਸਿੰਘ ਦੁਨੀਆ ਦੇ ਇੱਕ ਨੰਬਰ ਦੇ ਅਰਥ ਸ਼ਾਸਤਰੀ ਸੀ, ਸਭ ਤੋਂ ਵਧੀਆ ਪ੍ਰਧਾਨ ਮੰਤਰੀ ਹੋਏ, ਮਿੱਠ ਬੋਲੜੇ ਸਨ, ਇਮਾਨਦਾਰ ਸਨ, ਕਾਬਲੀਅਤ ਦਾ ਤਾਂ ਦੁਨੀਆ ਦਾ ਕੋਈ ਟਿਕਾਣਾ ਹੀ ਨਹੀਂ ਸੀ। ਇੱਕ ਗਰੀਬ ਘਰ 'ਚ ਪੈਦਾ ਹੋ ਕੇ ਸੜਕ ਤੇ ਲਾਲਟਨ ਦੇ ਜਾਂ ਖੰਭੇ ਦੇ ਕਿਨਾਰੇ ਉਸ ਤੇ ਬਹਿ ਕੇ ਪੜ੍ਹ ਕੇ ਏਡੀ ਉੱਚੀ ਪੋਜੀਸ਼ਨ ਹਾਸਲ ਕਰਨੀ, ਇਹ ਇੱਕ ਆਮ ਇਨਸਾਨ ਦੀ ਗੱਲ ਨਹੀਂ ਦੁਨੀਆ ਦੇ।
ਡਾਕਟਰ ਸਾਹਿਬ ਦਾ ਵਿਛੋੜਾ ਬਹੁਤ ਵੱਡਾ ਵਿਛੋੜਾ। ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਉਹ ਰੋਜ਼-ਰੋਜ਼ ਨਹੀਂ ਆਉਂਦੀਆਂ, ਜਿਨ੍ਹਾਂ ਨੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮ ਲੈ ਕੇ ਤੇ ਸਾਰੀ ਦੁਨੀਆ ਦੇ ਵਿੱਚ ਆਪਣਾ ਵੀ, ਪੰਜਾਬੀਆਂ ਦਾ ਵੀ, ਸਿੱਖ ਕੌਮ ਦਾ ਵੀ ਤੇ ਸਾਰੇ ਭਾਰਤ ਵਰਸ਼ ਦਾ ਨਾਮ ਰੋਸ਼ਨ ਕੀਤਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਵੀ ਵੱਡਾ ਬਿਆਨ ਦਿੱਤਾ ਕਿ ਜੇ ਡਾਕਟਰ ਮਨਮੋਹਨ ਸਿੰਘ ਨਾ ਹੁੰਦੇ ਤਾਂ ਸ਼੍ਰੋਮਣੀ ਕਮੇਟੀ ਦੇ ਬਹੁਤ ਸਮਾਂ ਪਹਿਲਾਂ ਹੀ ਦੋ ਟੋਟੇ ਹੋ ਜਾਂਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੁਣ ਦੋ ਟੋਟੇ ਹੋ ਗਈ ਆ, ਜੇ ਬਹੁਤ ਪਹਿਲਾਂ ਹੋ ਜਾਂਦੀ, ਜੇ ਡਾਕਟਰ ਮਨਮੋਹਨ ਸਿੰਘ ਜਿਹੜੇ ਆ ਉਹ ਨਾ ਹੁੰਦੇ ਤਾਂ। ਇੱਕ ਬਹੁਤ ਉਸ ਵੇਲੇ ਵੀ ਔਖਾ ਸਮਾਂ ਆਇਆ ਸੀ ਜਦੋਂ ਉਹਨਾਂ ਨੇ ਵਿੱਚ ਇੰਟਰਵੀਨ ਕਰਕੇ ਰੋਕਿਆ ਸੀ ਕਿ ਇਹ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨ ਹੈ। ਮੇਰੇ ਪਿਤਾ ਜੀ ਨੇ ਵੀ SGPC ਦੇ ਮੋਰਚੇ 'ਚ ਜੇਲ੍ਹ ਕੱਟੀ ਹੋਈ ਹੈ ਤੇ ਉਦੋਂ ਬਾਦਲ ਸਾਹਿਬ ਆਏ ਸੀ ਤੇ ਉਹਨਾਂ ਨੇ ਸਾਰਾ ਕੰਮ ਉੱਥੇ ਰੋਕ ਦਿੱਤਾ ਸੀ।
ਤੁਸੀਂ ਕਹਿ ਰਹੇ ਹੋ SGPC ਨੂੰ ਦੋ ਹੋਣ ਦੇ ਵਿੱਚ ਰੋਕਣ ਦੇ ਲਈ ਡਾਕਟਰ ਮਨਮੋਹਨ ਸਿੰਘ ਦਾ ਇੱਕ ਵੱਡਾ ਰੋਲ ਰਿਹਾ।
ਉਦੋਂ ਹਰਿਆਣੇ ਦੀ ਸਰਕਾਰ ਨੂੰ ਉਹਨਾਂ ਨੇ ਬਹੁਤ ਸਖਤੀ ਨਾਲ ਰੋਕਿਆ ਸੀ, ਇਸ ਕਰਕੇ ਨਾ ਇਸ ਸੰਸਥਾ ਨੂੰ ਹੱਥ ਨਹੀਂ ਲਾਉਣਾ।
ਅਕਾਲੀ ਦਲ ਦਾ ਵਫਦ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦੇਣ ਦੇ ਲਈ ਕਾਂਗਰਸ ਦਫ਼ਤਰ ਦੇ ਵਿੱਚ ਪਹੁੰਚਿਆ ਤਾਂ ਇਸ ਤੇ ਕਾਂਗਰਸੀ ਆਗੂਆਂ ਨੇ ਕਿਹਾ ਕਿ ਡਾਕਟਰ ਸਾਹਿਬ ਦਾ ਕਮਾਲ ਦਾ ਵਿਅਕਤੀਤਵ ਹੀ ਹੈ ਜੋ ਹਰ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ।
ਸ਼ਖਸੀਅਤ ਦੇ ਮਾਲਕ ਸੀ ਕਿ ਅੱਜ ਅਕਾਲੀ ਦਲ ਦਾ ਵਫਦ ਪਹਿਲੀ ਵਾਰ ਹੋਏਗਾ ਕਿ ਕਾਂਗਰਸ ਦੇ ਹੈੱਡਕੁਆਟਰ ਪਹੁੰਚਿਆ ਸ਼ਰਧਾਂਜਲੀ ਦੇਣ ਦੇ ਲਈ।
ਇਹਦੇ ਚ ਮੈਂ ਇਹੀ ਕਹਿ ਰਿਹਾ ਕਿ ਉਹ ਸੈਕੂਲਰ ਸੀਗੇ, ਉਹ ਕਿਸੇ ਪਾਰਟੀ ਨੂੰ ਉਹਨਾਂ ਨੇ ਕਦੀ ਅੱਗੇ ਨਹੀਂ ਸੀ ਰੱਖਿਆ। ਉਹ ਕਹਿੰਦੇ ਸੀਗੇ ਮੈਂ ਪ੍ਰਾਈਮ ਮਿਨਿਸਟਰ ਬਣਿਆ, ਮੇਰੇ ਲਈ ਸਾਰੀਆਂ ਪਾਰਟੀਆਂ ਬਰਾਬਰ ਨੇ। ਔਰ ਮੇਰਾ ਖਿਆਲ ਹੈ ਕਿ ਜਿੰਨਾ ਉਹਨਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸਤਿਕਾਰ ਦਿੱਤਾ, ਬਹੁਤ ਘੱਟ ਲੀਡਰਾਂ ਨੂੰ ਸਤਿਕਾਰ ਇੰਨਾ ਮਿਲਿਆ ਹੋਵੇਗਾ। ਔਰ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਕਿ ਜਿਸ ਵੇਲੇ ਉਹਨਾਂ ਕੋਲ ਆਏ, ਉਹਨਾਂ ਨੇ ਹਮੇਸ਼ਾ ਪੰਜਾਬ ਦੀ ਆਪਣੇ ਖਜ਼ਾਨੇ।
ਜਦੋਂ ਕੋਈ ਵਿਰੋਧੀ ਵੀ ਤੁਹਾਡੀ ਸ਼ਖਸੀਅਤ ਦਾ ਮੁਰੀਦ ਹੋਵੇ, ਸਿਆਸਤ ਦੇ ਵਿੱਚ ਰਹਿ ਕੇ ਵੀ ਕੋਈ ਬੇਦਾਗ ਹੋਵੇ, ਕਿਸੇ ਆਗੂ ਦੀ ਇਮਾਨਦਾਰੀ ਤੋਂ ਹੋਰਨਾਂ ਨੂੰ ਪ੍ਰੇਰਣਾ ਮਿਲੇ, ਇਹ ਸਭ ਕੁਝ ਡਾਕਟਰ ਮਨਮੋਹਨ ਸਿੰਘ ਦੇ ਹਿੱਸੇ ਆਇਆ ਤੇ ਇਹੀ ਖਾਸੀਅਤ ਡਾਕਟਰ ਸਾਹਿਬ ਨੂੰ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜਿਉਂਦਾ ਰੱਖੇਗੀ। ਦਿੱਲੀ ਤੋਂ ਪੰਕਜ ਕਪਾਹੀ, News18 Punjab.